ਹੈਲੋ ਜੀ, welcome to Jasvee's Kitchen. ਅੱਜ ਮੈਂ ਤੁਹਾਡੇ ਨਾਲ ਇੱਕ ਬਹੁਤ ਹੀ ਯੂਨੀਕ ਹਲਵੇ ਦੀ ਰੈਸਿਪੀ ਸ਼ੇਅਰ ਕਰਨ ਜਾ ਰਹੀ ਹਾਂ। ਇਹ ਗਰਮੀਆਂ ਵਿੱਚ ਵੀ ਖਾਇਆ ਜਾ ਸਕਦਾ ਹੈ ਤੇ Body Coolant ਦਾ ਕੰਮ ਕਰਦਾ ਹੈ। ਗਰਮੀ ਬਹੁਤ ਹੋ ਗਈ ਹੈ ਤੇ ਇਹ ਹਲਵਾ ਬਹੁਤ ਹੀ ਯੂਨੀਕ ਹੈ। I believe in homemade food is always good because it is hygienic, healthy, fresh and nutritious. ਤਾਂ ਚਲੋ ਜੀ, ਸ਼ੁਰੂ ਕਰ ਲੈਂਦੇ ਹਾਂ। ਇਹ ਮੈਂ 1 ਟੇਬਲ ਸਪੂਨ ਕਤੀਰਾ ਗੂੰਦ ਤੇ ਟੀ ਸਪੂਨ ਚੀਆ ਸੀਡਸ ਨੂੰ ਮੈਂ 1 ਘੰਟੇ ਵਾਸਤੇ ਭਿਉਂ ਦਿੱਤਾ ਸੀ ਪਾਣੀ ਵਿੱਚ ਤੇ ਇਹ ਫੁੱਲ ਕੇ ਕਾਫੀ ਜ਼ਿਆਦਾ ਹੋ ਗਿਆ ਹੈ। ਤੇ ਹੁਣ ਆਪਾਂ ਦੇਖਦੇ ਹਾਂ ਅੱਗੇ ਸਾਨੂੰ ਹੋਰ ਕੀ ਚਾਹੀਦਾ। ਅੱਧਾ ਕੱਪ ਮੈਂ ਚੀਨੀ ਲਈ ਹੈ, ਤੁਸੀਂ ਮਿਸ਼ਰੀ ਵੀ ਲੈ ਸਕਦੇ ਹੋ। ਤੇ ਇੱਕ ਇੱਕ ਟੀਸਪੂਨ ਮੈਂ ਕਾਜੂ ਲਏ, ਬਦਾਮ, ਪਿਸਤਾ ਤੇ ਖਰਬੂਜੇ ਦੇ ਬੀਜ ਲਏ ਆ। ਇਹ ਠੰਡਕ ਦਿੰਦੇ ਆ। ਤੇ ਇਹ ਜਿਹੜੇ ਡਰਾਈ ਫਰੂਟਸ ਹੈ ਵੀ ਥੋੜ੍ਹੇ ਥੋੜ੍ਹੇ ਹੀ ਲਏ ਆ ਤੇ ਕੋਈ ਇਹਦਾ ਜ਼ਿਆਦਾ ਗਰਮ ਪ੍ਰਭਾਵ ਨਹੀਂ ਆਏਗਾ। ਤੇ ਇਹ ਮੈਂ ਥੋੜ੍ਹੇ ਜਿਹੇ ਵੱਡੇ ਪੀਸਿਸ ਅਲੱਗ ਕੱਢ ਲਏ ਆ ਸਜਾਵਟ ਵਾਸਤੇ। ਤੇ ਥੋੜ੍ਹੇ ਜਿਹੇ ਦੁੱਧ ਦੇ ਵਿੱਚ, 1/4 ਕੱਪ ਦੇ ਵਿੱਚ ਹੁਣ 10-12 ਧਾਗੇ ਕੇਸਰ ਦੇ ਪਾ ਲਏ ਆ ਤਾਂ ਕਿ ਦੁੱਧ ਦਾ ਬੜਾ ਅੱਛਾ ਜਿਹਾ ਕਲਰ ਆ ਜਾਏ। ਥੋੜ੍ਹਾ ਜਿਹਾ ਦੇਸੀ ਘਿਓ ਲੱਗੇਗਾ, ਬਹੁਤ ਹੀ ਥੋੜ੍ਹਾ ਜਿਹਾ। ਤੇ 2 ਚਮਚ ਮੈਂ ਅਮੂਲ ਫਰੈਸ਼ ਕਰੀਮ ਦੇ ਲਏ ਆ, ਤੁਸੀਂ ਚਾਹੋ ਤਾਂ ਘਰ ਦੀ ਮਲਾਈ ਵੀ ਲੈ ਸਕਦੇ ਹੋ। 2 ਟੇਬਲ ਸਪੂਨ ਹੀ ਮੈਂ ਡੈਸੀਕੇਟਿਡ ਕੋਕੋਨਟ ਜਾਂ ਨਾਰੀਅਲ ਦਾ ਬੁਰਾਦਾ ਲਿਆ। ਤੇ ਇਹ ਸਾਰੀਆਂ ਚੀਜ਼ਾਂ ਅਸੀਂ ਰੱਖ ਲਈਆਂ ਤੇ ਹੁਣ ਆਪਾਂ ਚਲੋ ਹਲਵਾ ਬਣਾ ਲੈਂਦੇ ਹਾਂ। ਗੈਸ ਔਨ ਕਰ ਲਈਏ। ਮੈਂ ਇੱਕ ਛੋਟੀ ਜਿਹੀ ਪੈਨ ਲੈ ਲਈ ਹੈ, ਉਹਦੇ ਵਿੱਚ ਸਿਰਫ ਅੱਧਾ ਟੀਸਪੂਨ ਦੇਸੀ ਘਿਓ ਦਾ ਲਿਆ ਹੈ। ਇਹਦੇ 'ਚ ਘਿਓ ਬਹੁਤ ਹੀ ਘੱਟ ਲੱਗਦਾ ਹੈ ਪਰ ਬਹੁਤ ਹੀ ਅੱਛਾ ਬਣਦਾ ਹੈ। ਠੀਕ ਹੈ ਜੀ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜੇ ਡਰਾਈ ਫਰੂਟਸ ਆਪਾਂ ਕੱਟ ਕੇ ਲਏ ਆ, ਉਹਨਾਂ ਨੂੰ ਰੋਸਟ ਕਰ ਲਵਾਂਗੇ ਬਿਲਕੁਲ ਹਲਕੀ ਫਲੇਮ ਦੇ ਉੱਪਰ, ਜਦੋਂ ਤੱਕ ਇਹ ਤੜਕ ਜਾਣਗੇ ਤੇ ਬਹੁਤ ਹੀ ਜ਼ਿਆਦਾ ਇਹਨਾਂ ਦਾ ਸਵਾਦ ਵੱਧ ਜਾਂਦਾ ਹੈ, ਨਟੀ ਜਿਹਾ ਫਲੇਵਰ ਆਉਂਦਾ ਹੈ, ਬਹੁਤ ਹੀ ਵਧੀਆ ਜਦੋਂ ਆਪਾਂ ਇਹਨੂੰ ਹਲਕਾ ਜਿਹਾ ਰੋਸਟ ਕਰਕੇ ਲੈਂਦੇ ਹਾਂ। ਤੇ ਬਸ ਜਦੋਂ ਤੜਕਣ ਦੀ ਆਵਾਜ਼ ਆ ਜਾਏ ਤੇ ਸਮਝ ਲੈਣਾ ਕਿ ਇਹ ਬਹੁਤ ਅੱਛੀ ਤਰ੍ਹਾਂ ਨਾਲ ਰੋਸਟ ਹੋ ਗਏ ਆ। ਫਲੇਮ ਬਿਲਕੁਲ ਹਾਈ ਨਹੀਂ ਰੱਖਣਾ, ਬਿਲਕੁਲ ਲੋ ਫਲੇਮ ਤੇ ਆਪਾਂ ਇਹਨਾਂ ਨੂੰ ਭੁੰਨਾਂਗੇ। ਤੇ ਆਵਾਜ਼ ਆ ਰਹੀ ਹੈ ਤੜਕਣ ਦੀ ਤੇ ਇਹਦਾ ਮਤਲਬ ਬਹੁਤ ਅੱਛੀ ਤਰ੍ਹਾਂ ਨਾਲ ਰੋਸਟ ਹੋ ਗਏ ਆ। ਹੁਣ ਆਪਾਂ ਇਹਨੂੰ ਅਲੱਗ ਪਲੇਟ ਦੇ ਵਿੱਚ ਕੱਢ ਕੇ ਰੱਖ ਲਵਾਂਗੇ। ਇਸੇ ਪੈਨ ਦੇ ਵਿੱਚ ਮੈਂ ਅੱਧਾ ਕੱਪ ਚੀਨੀ ਲੈ ਲਈ ਹੈ। ਇਹਨੂੰ ਆਪਾਂ ਕੈਰਮਲਾਈਜ਼ ਕਰਾਂਗੇ ਬਿਲਕੁਲ ਲੋ ਫਲੇਮ ਦੇ ਉੱਪਰ, ਜਦੋਂ ਤੱਕ ਕਿ ਚੰਗੀ ਤਰ੍ਹਾਂ ਨਾਲ ਮੈਲਟ ਹੋ ਜਾਏਗੀ। ਬਹੁਤ ਹੀ ਵਧੀਆ ਗੋਲਡਨ ਜਿਹਾ ਕਲਰ ਵੀ ਆ ਜਾਏਗਾ। ਦੇਖੋ ਜੀ, ਬਿਲਕੁਲ ਲੋ ਫਲੇਮ ਦੇ ਆਪਾਂ ਉੱਪਰ ਇਹਨੂੰ ਮੈਲਟ ਕਰਨਾ ਹੈ। ਅਗਰ ਆਪਾਂ ਫਲੇਮ ਜ਼ਿਆਦਾ ਕਰ ਦਿੱਤੀ ਨਾ ਤੇ ਕੌੜਾ ਟੇਸਟ ਹੋ ਜਾਏਗਾ ਇਹਦਾ। ਮੈਲਟ ਹੋ ਗਈ ਅੱਛੀ ਤਰ੍ਹਾਂ ਨਾਲ ਚੀਨੀ ਤੇ ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਕਤੀਰਾ ਗੂੰਦ ਤੇ ਚੀਆ ਸੀਡਸ ਜਿਹੜੇ ਆਪਾਂ ਭਿਉਂ ਕੇ ਰੱਖੇ ਸੀ। ਤੇ ਆਪਾਂ ਇਹਨੂੰ ਬਹੁਤ ਥੋੜੀ ਦੇਰ ਲਈ ਪਕਾਉਣਾ ਹੁੰਦਾ, ਜ਼ਿਆਦਾ ਦੇਰ ਪਕਾਉਣ ਦੀ ਜ਼ਰੂਰਤ ਨਹੀਂ ਹੁੰਦੀ, 1-1.5 ਮਿੰਟ ਕਾਫੀ ਹੁੰਦਾ ਹੈ। ਤੇ ਦੇਖੋ ਜੀ, ਬਹੁਤ ਹੀ ਅੱਛਾ ਕਲਰ ਵੀ ਆ ਗਿਆ ਹੈ। ਹੁਣ ਆਪਾਂ ਇਹਦੇ ਵਿੱਚ 2 ਟੇਬਲ ਸਪੂਨ ਘਰ ਦੀ ਮਲਾਈ ਜਾਂ ਫਿਰ ਅਮੂਲ ਫਰੈਸ਼ ਕਰੀਮ ਐਡ ਕਰ ਦੇਵਾਂਗੇ। ਚੰਗੀ ਤਰ੍ਹਾਂ ਨਾਲ ਮਿਕਸ ਕਰ ਲਵਾਂਗੇ। ਇਹਦੇ ਨਾਲ ਨਾ ਬਹੁਤ ਹੀ ਅੱਛਾ ਕਰੀਮੀ ਜਿਹਾ ਟੇਸਟ ਆ ਜਾਂਦਾ ਇਹਦੇ ਵਿੱਚ।
ਤੇ ਹੁਣ ਆਪਾਂ ਇਹਦੇ 'ਚ ਰੋਸਟਡ ਨਟਸ ਐਡ ਕਰ ਦੇਵਾਂਗੇ, ਜਿਹੜੇ ਆਪਾਂ ਕਾਜੂ, ਬਦਾਮ, ਪਿਸਤਾ ਜਾਂ ਫਿਰ ਮੈਲਨ ਸੀਡਸ ਰੋਸਟ ਕੀਤੇ ਸੀ। ਥੋੜ੍ਹੇ ਜਿਹੇ ਆਪਾਂ ਅਲੱਗ ਰੱਖ ਲਵਾਂਗੇ, ਬਾਅਦ 'ਚ ਆਪਾਂ ਗਾਰਨਿਸ਼ਿੰਗ ਕਰਾਂਗੇ ਉਹਦੇ ਨਾਲ। ਤੇ ਹੁਣ ਮੈਂ 2 ਟੇਬਲ ਸਪੂਨ ਨਾਰੀਅਲ ਦਾ ਬੁਰਾਦਾ ਵੀ ਐਡ ਕਰ ਦਿੱਤਾ ਹੈ। ਨਾਰੀਅਲ ਦਾ ਬੁਰਾਦਾ ਬਹੁਤ ਹੀ ਅੱਛਾ ਹੁੰਦਾ ਹੈ। ਨਾਰੀਅਲ ਵੈਸੇ ਹੀ ਦੇਵਤਾਵਾਂ ਦਾ ਫਰੂਟ ਕਿਹਾ ਜਾਂਦਾ ਹੈ। ਇਹਦੇ 'ਚ ਬਹੁਤ ਹੀ ਸਾਰੇ ਮਿਨਰਲਸ ਔਰ ਵਿਟਾਮਿਨਸ ਹੁੰਦੇ ਆ। ਹੁਣ ਆਪਾਂ 1/4 ਕੱਪ ਦੁੱਧ ਉਸੇ ਕੌਲੀ ਵਿੱਚ ਲੈ ਲਿਆ ਜਿਹਦੇ ਵਿੱਚ ਆਪਾਂ ਕਰੀਮ ਲਈ ਸੀ। ਉਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਇਹ ਦੁੱਧ ਵੀ ਐਡ ਕਰ ਦੇਵਾਂਗੇ। ਇਹਦੇ ਨਾਲ ਟੇਸਟ ਔਰ ਇਹਦਾ ਕੁਆਲਿਟੀ ਹੋਰ ਵੀ ਜ਼ਿਆਦਾ ਵੱਧ ਜਾਏਗੀ। ਬਹੁਤ ਹੀ ਰਿਚ, ਬਹੁਤ ਹੀ ਅੱਛਾ, ਬਹੁਤ ਹੀ ਟੇਸਟੀ ਇਹ ਹਲਵਾ ਬਣ ਕੇ ਤਿਆਰ ਹੋ ਜਾਂਦਾ ਹੈ। ਅੱਧਾ ਟੀਸਪੂਨ ਮੈਂ ਦੇਸੀ ਘਿਓ ਲਾਸਟ 'ਚ ਪਾਇਆ ਹੈ, ਜਿਹਦੇ ਨਾਲ ਇਹਦੀ ਦਿੱਖ ਤੇ ਇਹਦਾ ਟੇਸਟ ਬਹੁਤ ਹੀ ਰਿਚ ਹੋ ਜਾਂਦਾ ਹੈ, ਬਹੁਤ ਹੀ ਲਸਟਰਸ ਲੁੱਕ ਆਉਂਦੀ ਹੈ। ਤੇ ਮਿਕਸ ਕਰਕੇ ਆਪਾਂ ਇਹਨੂੰ ਗਰਮਾ ਗਰਮ ਸਰਵ ਕਰ ਸਕਦੇ ਹਾਂ। ਤੇ ਇਸ ਤਰ੍ਹਾਂ ਜ਼ਰੂਰ ਬਣਾਉਣਾ ਜੀ, ਆਪਣੀ ਫੀਡਬੈਕ ਮੈਨੂੰ ਜ਼ਰੂਰ ਦੇਣਾ ਕਿਵੇਂ ਦਾ ਬਣਿਆ। ਤੇ ਇਹ ਗਰਮੀਆਂ 'ਚ ਵੀ ਖਾਇਆ ਜਾਣ ਵਾਲਾ ਹਲਵਾ ਹੈ, ਬਹੁਤ ਹੀ ਠੰਡੀ ਤਸੀਰ ਹੈ ਇਹਦੀ, ਤੇ ਤੁਸੀਂ ਟਰਾਈ ਜ਼ਰੂਰ ਕਰਨਾ। ਜੇ ਤੁਹਾਨੂੰ ਮੇਰੀਆਂ ਵੀਡੀਓਜ਼ ਅੱਛੀਆਂ ਲੱਗਦੀਆਂ ਨੇ ਤਾਂ please like, share and subscribe my channel for tasty, healthy, nutritious, easy, quick, interesting and exotic recipes. ਤੇ ਤੁਸੀਂ ਇਹਨੂੰ ਜਿਵੇਂ ਮਰਜ਼ੀ ਜਿਸ ਵੀ ਬਰਤਨ 'ਚ ਗਾਰਨਿਸ਼ ਕਰਕੇ ਸਰਵ ਕਰਨਾ ਚਾਹੋ, ਸਰਵ ਕਰੋ ਤੇ ਇੰਜੋਏ ਕਰਨਾ ਜੀ। Thank you for watching.